ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਡਾਕਟਰ ਅਸ਼ਵਨੀ ਕੁਮਾਰ, ਖੇਤੀਬਾੜੀ ਵਿਕਾਸ ਅਫਸਰ ਫਰੀਦਕੋਟ, ਸਾਰੇ ਕਿਸਾਨ ਵੀਰਾਂ ਦਾ ਇਸ ਵੀਡੀਓ ਵਿੱਚ ਸਵਾਗਤ ਕਰਦਾ। ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਅੱਜ ਆਪਾਂ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਖਾਦਾਂ ਦੇ ਸੁਚੱਜੇ ਪ੍ਰਬੰਧਨ ਬਾਰੇ। ਸਾਰੀਆਂ ਫਸਲਾਂ ਵਿੱਚ ਕਿਵੇਂ ਖਾਦਾਂ ਦਾ ਸੁਚੱਜਾ ਪ੍ਰਬੰਧਨ ਕਰਨਾ ਚਾਹੀਦਾ, ਕਿਉਂ ਜ਼ਰੂਰੀ ਹੈ, ਖਾਸ ਕਰਕੇ ਝੋਨੇ ਵਿੱਚ ਖਾਦਾਂ ਦੇ ਸੁਚੱਜੇ ਪ੍ਰਬੰਧਨ ਬਾਰੇ ਗੱਲ ਕਰਾਂਗੇ। ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਗੱਲਬਾਤ ਕਰਾਂਗੇ ਕਿ ਫਸਲਾਂ ਵਿੱਚ ਖਾਦਾਂ ਦਾ ਜਿਹੜਾ ਸੁਚੱਜਾ ਪ੍ਰਬੰਧਨ ਹੈ ਉਹ ਕਿਉਂ ਜ਼ਰੂਰੀ ਹੈ ਜੀ?
ਬਿਲਕੁਲ ਗੱਲ ਡਾਕਟਰ ਅਸ਼ਵਨੀ, ਜੇਕਰ ਅਸੀਂ ਜ਼ਿਲ੍ਹਾ ਫਰੀਦਕੋਟ ਦੀ ਗੱਲ ਕਰੀਏ ਤੇ ਇਸ ਵੇਲੇ ਝੋਨੇ ਦੀ ਲਵਾਈ ਜਿਹੜੀ ਪੂਰੀ ਜ਼ੋਰਾਂ 'ਤੇ ਹੈ।
ਹਾਂਜੀ।
ਹੈ ਨਾ, ਤਕਰੀਬਨ 1,18,000 ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਲਵਾਈ ਜਿਹੜੀ ਹੋਈ ਆ, 70 ਤੋਂ 80% ਜਿਹੜੀ ਆ ਉਹ ਲਵਾਈ ਸਾਡੀ ਹੋ ਚੁੱਕੀ ਆ। ਤਾਂ ਉਮੀਦ ਹੈ ਕਿ ਅਸੀਂ ਜਿਹੜੀ ਆ 30 ਤਰੀਕ ਤੱਕ, ਮੇਰੇ ਖਿਆਲ ਜੁਲਾਈ ਦਾ ਪਹਿਲਾ ਹਫ਼ਤਾ ਲਾ ਲਈਏ, ਸਾਡੀ ਜਿਹੜੀ ਝੋਨੇ ਦੀ ਲਵਾਈ ਜਿਹੜੀ ਆ ਉਹ ਮੁਕੰਮਲ ਹੋ ਜਾਏਗੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਸਾਡੀ ਬਾਸਮਤੀ 'ਤੇ ਆ ਜਾਏਗੀ, ਹੈ ਨਾ। ਸੋ ਇਹਦੇ ਵਿੱਚ ਜਿਹੜੀ ਖੁਰਾਕਾਂ ਦੀ ਜਿਹੜੀ ਆਪਾਂ ਖਾਦਾਂ ਦੀ ਗੱਲ ਕਰੀਏ ਤੇ ਉਹਦੀ ਬਹੁਤ ਮਹੱਤਤਾ ਵੱਧ ਜਾਂਦੀ ਆ। ਹਾਂ, ਕਿਉਂਕਿ ਆਮ ਕਰਕੇ ਕਿਸਾਨ ਵੀਰ ਜਿਹੜੇ ਨੇ, ਜੇਕਰ ਉਹਨਾਂ ਨਾਲ ਗੱਲਬਾਤ ਕਰੀਏ ਤੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਬੋਰੀਆਂ ਜਿਹੜੀਆਂ ਉਹ ਪਾਈ ਜਾਂਦੇ ਨੇ।
ਹਾਂਜੀ।
ਉਹਦੇ ਨਾਲ ਇੱਕ ਤਾਂ ਖਰਚੇ ਵੱਧਦੇ ਆ, ਖਰਚੇ ਵਧਣ ਦੇ ਨਾਲ ਜਿਹੜੀਆਂ ਨੇ ਤੁਹਾਡੀਆਂ ਬਿਮਾਰੀਆਂ, ਕੀੜੇ ਮਕੌੜੇ ਉਹ ਵੀ ਜ਼ਿਆਦਾ ਜਿਹੜੇ ਨੇ ਝੋਨੇ ਦੀ ਫਸਲ ਦੇ ਉੱਤੇ ਹਮਲਾ ਕਰਦੇ ਆ, ਫਿਰ ਉਹ ਡਿੱਗਦੀ ਬੜੀ ਛੇਤੀ ਆ।
ਹਾਂਜੀ। ਹਾਂਜੀ।
ਤਾਂ ਕਾਲਾ ਤੇਲਾ ਬੜਾ ਹੁੰਦਾ ਵਾ, ਹੈ ਨਾ।
ਹਾਂਜੀ।
ਫਿਰ ਤੁਹਾਡਾ ਪੱਤਾ ਲਪੇਟ ਸੁੰਡੀ ਆ ਜਾਂਦੀ ਆ, ਲੀਫ ਬਲਾਈਟ ਆ ਜਾਂਦੀ ਆ।
ਹਾਂਜੀ।
ਸੋ ਇਹ ਸਾਰਾ ਜਿਹੜੀ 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 ਜਿੰਨੀਆਂ ਵੀ ਤੁਹਾਡੀਆਂ ਬਿਮਾਰੀਆਂ, ਕੀੜੇ ਮਕੌੜੇ ਆ, ਇਹਦਾ ਮੁੱਖ ਕਾਰਨ ਹੁੰਦਾ ਕਿ ਆਪਾਂ ਆਹ ਜਿਹੜੀ ਤੁਹਾਡੀ ਅਸੰਤੁਲਿਤ ਜਿਹੜੀ ਵਰਤੋਂ ਕਰਦੇ ਹਾਂ।
ਹਾਂਜੀ।
ਇੱਕ ਦੀ ਆਪਾਂ ਕਰ ਲੈਂਦੇ, ਜ਼ਿਆਦਾ ਕਰ ਲੈਂਦੇ, ਇੱਕ ਦੀ ਘੱਟ ਕਰ ਲੈਂਦੇ ਹਾਂ। ਸੋ ਉਹਦੇ ਕਰਕੇ ਜਿਹੜੀ ਆ ਇੱਕ ਖਾਦਾਂ ਦੀ ਜਿਹੜੀ ਵਰਤੋਂ, ਖਾਸ ਕਰਕੇ ਜਿਹੜੀ ਯੂਰੀਆ ਦੀ ਵਰਤੋਂ ਜਿਹੜੀ ਆ ਉਹ ਇੱਕ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿ ਉਹਨੂੰ ਆਪਾਂ ਜਿਹੜੀ ਜੋ ਰਿਕਮੈਂਡੇਸ਼ਨ ਦਿੱਤੀ ਗਈ ਆ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਐਜ਼ ਵੈਲ Punjab ਖੇਤੀਬਾੜੀ ਦੇ ਕਿਸਾਨ ਭਾਈ ਵੱਲੋਂ, ਉਸ ਮੁਤਾਬਕ ਹੀ ਕਰੀਏ।
ਹਾਂਜੀ। ਉਹ ਕਿਸਾਨ ਵੀਰਾਂ ਨੂੰ ਐਂ ਲੱਗਦਾ ਹੁੰਦਾ ਕਿ ਸਾਡੀ ਫਸਲ ਜਿਹੜੀ ਆ ਬੜੀ ਸ਼ਾਹ ਕਾਲਾ ਸ਼ਾਹ ਹੋ ਗਈ ਆ ਵੀ ਇਹ ਤਾਂ ਕਰ।
ਨਹੀਂ ਨਹੀਂ, ਉਹੀ ਗੱਲ ਹੈ ਨਾ ਕਿ ਹੁਣ ਉਹ ਹੁੰਦਾ ਕੀ ਹੈ ਕਿ ਆਮ ਕਰਕੇ ਕਿਸਾਨ ਇਹੀ ਵੇਖਦਾ ਕਿ ਉਹ ਮੇਰੀ ਥੋੜ੍ਹੀ ਬੱਗੀ ਆ ਅਤੇ ਉਹਦੀ ਥੋੜ੍ਹੀ ਜਿਹੀ ਕਾਲੀ ਹੋ ਗਈ ਆ, ਅਤੇ ਮੈਂ ਉਹਨੇ ਕੋਈ ਝੋਲੀ ਚੁੱਕ ਲਈ ਅਤੇ ਮੈਂ ਤੇ ਉਹਨੇ ਉਹਨੇ ਤਿੰਨ ਬੋਰੀਆਂ ਪਾਈਆਂ, ਮੈਂ ਚਾਰ ਪਾ ਲਾਂ, ਜੇ ਉਹਨੇ ਦੋ ਪਾਈਆਂ ਤਾਂ ਮੈਂ ਤਿੰਨ ਪਾ ਲਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਇੱਕ ਬੋਰੀ ਹੋਰ ਪਾ ਲੈਂਦਾ। ਹਾਂਜੀ।
ਇਹ ਜਿਹਾ ਨਹੀਂ ਕਰਨਾ ਹੈਗਾ। ਆਪਣੀ ਦੇਖੋ ਵੀ ਆਪਣੀ ਤੁਹਾਡੀ ਜ਼ਮੀਨ ਦਾ ਇਹ ਤਸੀਰ ਕੀ ਕਹਿੰਦੀ ਹੈ।
ਤਾਂ ਡਾਕਟਰ ਸਾਹਿਬ, ਕਿਸਾਨ ਜਦੋਂ ਸੋਚਦਾ ਇਸ ਗੱਲ ਬਾਰੇ ਕਿ ਮੈਂ ਖਾਦਾਂ ਨੂੰ ਸੁਚੱਜੇ ਢੰਗ ਨਾਲ ਵਰਤਣਾ, ਸਭ ਤੋਂ ਪਹਿਲਾਂ ਜਿਹੜਾ ਕਦਮ ਹੈ ਕੀ ਹੈ, ਕਿਸਾਨ ਨੂੰ ਕੀ ਕਰਨਾ ਚਾਹੀਦਾ ਆਪਣੇ ਖੇਤ ਵਿੱਚ, ਉਹਨਾਂ ਕੁ ਖਾਦਾਂ ਪਾਵੇ ਜਿੰਨਾ ਕੁ ਜ਼ਰੂਰਤ ਹੈ, ਕਿਵੇਂ ਪਤਾ ਲੱਗੇਗਾ ਉਹਨੂੰ?
ਨਹੀਂ, ਉਹਦੇ ਵਿੱਚ ਤਾਂ ਬੜੀ ਹੁਣ ਤਾਂ ਬੜੀ ਇੰਪੋਰਟੈਂਟ ਉਹਦੇ ਵਿੱਚ ਗੱਲ ਹੈ ਕਿ ਜੇ ਆਪਾਂ ਮਿੱਟੀ ਦੀ ਪਰਖ ਕਰਵਾ ਲਈਏ ਤਾਂ ਸਾਨੂੰ ਸਾਰਾ ਕੁਝ ਪਤਾ ਲੱਗ ਜੂਗਾ।
ਹਾਂਜੀ। ਹਾਂਜੀ।
ਹੁਣ ਮੰਨ ਲਓ ਸਾਡੇ ਕੋਲ, ਅਸੀਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕਹਿੰਦਾ ਪਹਿਲਾਂ ਚੈੱਕ ਕਰਾ ਕੇ ਆਓ, ਬਲੱਡ ਚੈੱਕ ਕਰਾਓ, ਲਿਪਿਡ ਪ੍ਰੋਫਾਈਲ ਕਰਾਓ, ਹੈ ਨਾ, ਕਈ ਕੁਛ ਕਰਵਾ ਲੈਂਦੇ ਆ ਵੀ ਤੁਹਾਨੂੰ ਐਕਚੁਅਲੀ ਪ੍ਰੋਬਲਮ ਕੀ ਹੈ, ਉਹਦੇ ਮੁਤਾਬਕ ਫਿਰ ਤੁਹਾਡਾ ਇਲਾਜ ਕੀਤਾ ਜਾਂਦਾ, ਜਿਹੜੀ ਚੀਜ਼ ਲੋੜ ਹੈ।
ਹਾਂਜੀ। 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 ਹਾਂਜੀ, ਜਿਹੜੀ ਚੀਜ਼ ਦੀ ਲੋੜ ਹੈ ਫਿਰ ਉਹੀ। ਹਾਂਜੀ।
ਹੁਣ ਸਾਡੀ ਜ਼ਮੀਨ ਮਿੱਟੀ ਦੇ ਵਿੱਚ ਆਪਾਂ ਲਗਾਤਾਰ ਫਾਸਫੋਰਸ, ਪੋਟਾਸ਼ੀਅਮ ਖਾਦਾਂ, ਹੋਰ ਖਾਦਾਂ ਜਿਹੜੀ ਯੂਰੀਆ ਪਾ ਰਹੇ ਹਾਂ, ਹੋ ਸਕਦਾ ਕੁਛ ਵਿੱਚ ਜ਼ਿਆਦਾ ਹੋਵੇ, ਕੁਛ ਵਿੱਚ ਕਮੀ ਹੋਵੇ। ਪਰ ਜੇਕਰ ਅਸੀਂ ਜਿਹੜੀ ਆ ਉਹ ਜ਼ਰੂਰਤ ਤੋਂ ਜ਼ਿਆਦਾ ਜਾਂ ਅਸੀਂ ਕਿਸੇ ਵੀ ਪਰਖ ਦੇ ਆਧਾਰ ਤੋਂ ਨਾ ਹੀ ਖਾਦਾਂ ਪਾਵਾਂਗੇ, ਤਾਂ ਫਿਰ ਉਹ ਅਸੰਤੁਲਿਤ ਜਿਹੜੀ ਆ ਉਹ ਉਹਦੇ 'ਚ ਵਧੂਗਾ ਅਤੇ ਉਹਦੇ 'ਚ ਪ੍ਰੋਬਲਮ ਜਿਹੜੀ ਵਧੇਗੀ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿਸਾਨ ਸਮੂਹ ਕਿਸਾਨ ਵੀਰਾਂ ਨੂੰ ਵੀ ਸਾਡੇ ਕੋਲ ਇਸ ਵੇਲੇ ਬੜਾ ਵਧੀਆ ਸਮਾਂ ਵਾ, ਜੇਕਰ ਤੁਸੀਂ ਪਰਖ ਕਰਵਾਈ ਆ ਤਾਂ ਫਿਰ ਤਾਂ ਵਧੀਆ ਵਾ, ਉਹਦੀ ਜੋ ਵੀ ਪਰਖ ਰਿਪੋਰਟ ਹੈਗੀ ਆ ਉਹਦੇ ਮੁਤਾਬਕ ਕਰੋ। ਜੇ ਨਹੀਂ ਕਰਵਾਈ ਤਾਂ ਸਾਨੂੰ ਸੈਂਪਲ ਦੇ ਜਾਓ, ਸਾਡੇ ਕੋਲ ਲੈਬੋਰਟਰੀ ਆਪਣੇ ਕੋਲ ਆ, ਦੂਰ ਜਾਣਾ ਨਹੀਂ, ਉਹਦੇ 'ਚ 1 ਰੁਪਈਆ 1 ਰੁਪਈਆ ਫੀਸ ਆ, ਬਹੁਤਾ ਕੋਈ ਫ੍ਰੀ ਵਾਲਾ ਸੇਵਾ ਹੀ ਹੈ, ਫ੍ਰੀ ਦੀ ਸੇਵਾ ਹੀ ਆ। ਸੋ ਉਹਦੇ ਵਿੱਚ ਆਪਾਂ ਸੈਂਪਲ ਜਿਹੜਾ ਵਾ ਆਪਾਂ ਲੈ ਕੇ ਆਪਾਂ ਦੇ ਸਕਦੇ ਹਾਂ। ਉਹਦੇ ਵਾਸਤੇ ਜੇ ਕੋਈ ਸੈਂਪਲ 'ਤੇ ਕੋਈ ਅੜਚਨ ਹੁੰਦੀ ਆ ਤਾਂ ਸਾਡੇ ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਵਿਸਥਾਰ ਅਫਸਰ ਨੇ, ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ ਕਿਵੇਂ ਸੈਂਪਲ ਲੈਣਾ ਵਾ। ਸੋ ਉਹ ਕਰ ਸਕਦੇ ਹੋ।
ਤਾਂ ਡਾਕਟਰ ਸਾਹਿਬ, ਆਪਾਂ ਮੁੱਖ ਫਸਲ ਹੁਣ ਗੱਲ ਕਰੀਏ, ਜਿਵੇਂ ਤੁਸੀਂ ਵੀ ਕਿਹਾ ਕਿ ਝੋਨਾ ਜਿਹੜਾ ਹੈਗਾ ਉਹ ਹੀ ਮੁੱਖ ਹੈ ਹੁਣ, ਤਾਂ ਝੋਨੇ ਵਿੱਚ ਖਾਦਾਂ ਦਾ ਪ੍ਰਬੰਧਨ ਕਿਵੇਂ ਕਰੇ ਕਿਸਾਨ, ਕਿਹੜੀ ਕਿਹੜੀ ਖਾਦ ਝੋਨੇ ਵਿੱਚ ਪਾਉਣੀ ਜ਼ਰੂਰੀ ਹੈ, ਕਿੰਨੀ ਪਾਉਣੀ ਹੈ, ਕਦੋਂ ਪਾਉਣੀ ਹੈ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਸੋ ਇਹਦੇ ਵਿੱਚ ਜੇਕਰ ਅਸੀਂ ਤੁਹਾਡੇ ਕੋਲ ਮੰਨ ਲਓ ਸਪੋਜ਼ ਮਿੱਟੀ ਪਰਖ ਦੀ ਰਿਪੋਰਟ ਨਹੀਂ ਹੈਗੀ, ਹੈ ਨਾ, ਸੋ ਉਹਦੇ ਵਿੱਚ ਇੱਕ Punjab ਖੇਤੀਬਾੜੀ ਯੂਨੀਵਰਸਿਟੀ ਜੋ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਉਹਦੇ ਵਿੱਚ 90 ਕਿਲੋ ਯੂਰੀਆ, 27 ਕਿਲੋ DAP ਜਾਂ 75 ਕਿਲੋ ਸਿੰਗਲ ਸੁਪਰ ਫਾਸਫੇਟ ਅਤੇ 20 ਕਿਲੋ ਪੋਟਾਸ਼, ਜੇ ਤੁਹਾਡੀ ਉਹਦੇ 'ਚ ਪਰਖ ਦੀ ਰਿਪੋਰਟ ਜੇ ਪਰਖ ਦੀ ਰਿਪੋਰਟ ਦੇ ਉੱਤੇ ਤੁਹਾਡਾ ਜਿਹੜਾ ਵਾ ਉਹ ਕਿਸੇ ਘਾਟ ਹੈਗੀ ਆ, ਉਸ ਹਿਸਾਬ ਨਾਲ ਕੰਮ ਕਰ ਲੈਂਦੇ ਹਾਂ।
ਰਿਪੋਰਟ ਨਹੀਂ ਹੈਗੀ।
ਸੋ ਉਹਦੇ ਵਿੱਚ ਜਿਹੜੀ ਹੈ ਇਹ ਜਿਹੜੀ ਆਪਾਂ ਸਿਫਾਰਿਸ਼ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਛੋਟੇ ਤੱਤ ਆ, ਜਿੱਦਾਂ ਮੰਨ ਲਓ ਜ਼ਿੰਕ ਸਲਫੇਟ ਆ, ਉਹ ਜਿਹੜੀ ਹੈ ਜੇਕਰ ਅਸੀਂ 33% ਵਰਤਣੀ, ਜ਼ਿੰਕ ਸਲਫੇਟ ਵਰਤਣੀ ਆ, ਤਾਂ ਫਿਰ ਤਾਂ 16.5 ਕਿਲੋ ਆ ਪ੍ਰਤੀ ਕਿੱਲੇ ਹਿਸਾਬ ਨਾਲ। ਜੇ ਅਸੀਂ 21% ਵਰਤਣੀ ਆ, ਫਿਰ ਸਾਡੀ ਜਿਹੜੀ 25 ਕਿਲੋ ਆ ਪ੍ਰਤੀ ਕਿੱਲੇ ਹਿਸਾਬ ਨਾਲ। ਸੋ ਇਹ ਆਪਾਂ ਜਿਹੜੀਆਂ ਨੇ ਆਪਾਂ ਵਰਤ ਸਕਦੇ ਹਾਂ। ਸੋ ਇਹਦੇ ਵਿੱਚ ਇਹੀ ਖਿਆਲ ਰੱਖਣੀ ਕਿ ਆਪਾਂ ਨੂੰ ਖਾਦ ਵਰਤਣ ਦਾ ਸਮਾਂ ਉਹ ਬੜਾ ਜ਼ਰੂਰੀ ਹੈ ਕਿ ਉਹ ਆਪਾਂ ਕਦੋਂ ਪਾਉਣੀ ਆ। ਹੁਣ ਉਹਦੇ ਵਿੱਚ ਕੀ ਹੈ ਕਿ ਜਿਹੜੀ ਤੁਹਾਡੀ ਫਾਸਫੋਰਸ ਵਾਲੀ ਜਾਂ ਪੋਟਾਸ਼ ਵਾਲੀ ਖਾਦ ਆ ਜਾਂ ਜ਼ਿੰਕ ਆ, ਇਹਨੂੰ ਤੇ ਆਪਾਂ ਜਿਹੜੀ ਆ ਉਹ ਪਹਿਲੇ ਜਿਹੜਾ ਲਾਸਟ ਕੱਦੂ ਆ, ਜਦੋਂ ਆਪਾਂ ਵਾਹ ਦੇ ਵਿੱਚ ਪਾ ਦਈਏ ਤੇ ਉਸ ਤੋਂ ਬਾਅਦ ਕੱਦੂ ਕਰ ਲਈਏ। ਜਿਹੜੀ ਫਾਸਫੋਰਸ ਵਾਲੀ ਆ ਉਹ ਅਸੀਂ 20 ਦਿਨਾਂ ਦੇ ਵਿੱਚ, ਲਵਾਈ ਤੋਂ 20 ਦਿਨਾਂ ਦੇ ਵਿੱਚ ਵਿੱਚ ਵੀ ਪਾ ਸਕਦੇ ਹਾਂ। ਮੰਨ ਲਓ ਜੇ ਨਹੀਂ ਪਾਈ ਤਾਂ ਕੋਈ ਪ੍ਰੋਬਲਮ ਨਹੀਂ ਹੈ। ਜੇ ਤੁਹਾਡੀ ਫਸਲ ਜੇ ਉਹ ਪ੍ਰੋਬਲਮ ਹੁੰਦੀ ਆ। ਹੁਣ ਜੇਕਰ ਤੁਹਾਡੀ ਕਣਕ ਨੂੰ, ਜੇਕਰ ਤੁਸੀਂ ਕਣਕ ਦੀ ਫਸਲ ਨੂੰ DAP ਦੀ ਪੂਰੀ ਵਰਤੋਂ ਕੀਤੀ ਆ, ਇੱਕ ਬੋਰੀ ਪਾਈ ਹੈ, ਤੇ ਫਿਰ ਝੋਨੇ ਦੀ ਫਸਲ ਨੂੰ ਪਾਉਣ ਦੀ ਲੋੜ ਨਹੀਂ ਹੈਗੀ, ਠੀਕ ਨਹੀਂ?
ਠੀਕ ਹੈ।
ਤੇ ਜੇਕਰ ਤੁਸੀਂ ਮੰਨ ਲਓ ਅਸੀਂ ਝੋਨੇ ਦੀ ਕਣਕ ਦੀ ਫਸਲ ਨਹੀਂ ਪਾਈ, ਫਿਰ ਆਪਾਂ 27 ਕਿਲੋ DAP ਪਾ ਸਕਦੇ ਹਾਂ। ਪਰ ਜੇ 27 ਕਿਲੋ DAP ਪਾਉਣੀ, ਫਿਰ 10 ਕਿਲੋ ਆਪਾਂ ਉਹਦੇ 'ਚੋਂ ਵੀ 80 ਕਿਲੋ ਘਟਾ, ਉਹ 90 ਕਿਲੋ ਹੀ ਘਟਾ ਲੈਣੀ ਆ, 80 ਕਿਲੋ ਕਰ ਦੇਣੀ ਆ।
ਯੂਰੀਆ ਘਟਾ
ਤੇ ਜਿਹੜੀ 90 ਕਿਲੋ ਯੂਰੀਆ ਵਾ, ਉਹਨੂੰ ਆਪਾਂ ਤਿੰਨ ਹਿੱਸਿਆਂ ਦੇ ਵਿੱਚ, ਤਿੰਨ ਹਿੱਸਿਆਂ ਬਰਾਬਰ ਹਿੱਸਿਆਂ ਦੇ ਵਿੱਚ, ਇਹ ਨਹੀਂ ਕਿ ਇੱਕ ਇੱਕ ਬੋਰੀ ਪਾ ਲੈਣੀ ਆਪਾਂ। 30 ਕਿਲੋ ਇੱਕ ਹਫ਼ਤੇ ਦੇ ਵਿੱਚ ਬਾਅਦ, ਇੱਕ ਹਫ਼ਤੇ ਦੇ ਵਿੱਚ ਵਿੱਚ ਪਾ ਲਈ, ਦੂਜੀ ਜਿਹੜੀ 21 ਦਿਨਾਂ ਦੇ ਬਾਅਦ, ਫਿਰ 42 ਦਿਨ ਦੇ ਬਾਅਦ। ਪਰ ਇਹ 'ਤੇ ਇੱਕ ਖਿਆਲ ਰੱਖਣ ਵਾਲੀ ਗੱਲ ਹੈ ਕਿ ਜਿਹੜਾ ਤੁਹਾਡਾ PR 126 variety ਹੈ, ਉਹ ਛੇਤੀ ਪੱਕ ਜਾਂਦੀ ਹੈ। ਤੇ ਉਹਨੂੰ ਆਪਾਂ ਜਿਹੜੀ ਆਖਰੀ ਕਿਸ਼ਤ ਆ ਉਹ ਅਸੀਂ ਦੇਣੀ ਆ 35 ਦਿਨਾਂ ਦੇ ਬਾਅਦ।
ਠੀਕ ਹੈ।
ਸੋ ਇੱਕ ਹੋਰ ਗੱਲ ਖਿਆਲ ਰੱਖਣ ਵਾਲੀ ਗੱਲ ਹੈ ਕਿਸਾਨ ਵੀਰੋ, ਵੀ ਜਿਹੜੀ ਤੁਹਾਡੀ ਯੂਰੀਆ ਦੀ ਦੂਜੀ ਤੇ ਤੀਜੀ ਕਿਸ਼ਤ ਆ, ਇਹ ਉਦੋਂ ਪਾਉਣੀ ਹੈ ਜਦੋਂ ਸਾਡੇ ਖੇਤਾਂ ਦੇ ਵਿੱਚ ਪਾਣੀ ਨਹੀਂ ਹੈਗਾ।
ਹਾਂਜੀ।
ਪਾਣੀ ਅਸੀਂ ਬਾਅਦ ਚ ਲਾਉਣਾ ਵਾ, ਮਤਲਬ ਯੂਰੀਆ ਪਾ ਕੇ ਦੇ ਕੇ ਬਾਅਦ 'ਚ ਪਾਣੀ ਲਾਉਣਾ, ਤਾਂ ਜੋ ਉਹਦੀ ਜਿਹੜੀ ਕਾਰਜਕੁਸ਼ਲਤਾ ਜਿਹੜੀ ਆ 100% ਕੀਤੀ ਜਾ ਸਕੇ।
ਹਾਂਜੀ, ਪਾਣੀ
ਸੋ ਇਸ ਤਰ੍ਹਾਂ ਆਪਾਂ ਖਾਦਾਂ ਦੀ ਜਿਹੜੀ ਵਰਤੋਂ ਕਰ ਸਕਦੇ ਹਾਂ।
ਤੇ ਡਾਕਟਰ ਸਾਹਿਬ, ਜਿਹੜਾ ਆਪਾਂ ਕੱਦੂ ਕਰਕੇ ਝੋਨਾ ਬੀਜਦੇ ਆ, ਸਿੱਧੀ ਬਿਜਾਈ ਨਾਲ ਬੀਜਦੇ ਆ, ਉਹਨਾਂ ਵਿੱਚ ਦੋਨਾਂ 'ਚ ਖਾਦਾਂ ਦਾ ਫਰਕ ਹੈਗਾ ਕੋਈ?
ਬਿਲਕੁਲ ਬਿਲਕੁਲ। ਜਿਹੜੀ ਆਪਾਂ ਸਿੱਧੀ ਬਿਜਾਈ ਕਰ ਰਹੇ ਹਾਂ, ਹੁਣ ਸਿੱਧੀ ਬਿਜਾਈ ਬਹੁਤ ਫਾਰਮਰ ਕੀਤੀ ਆ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਤਕਰੀਬਨ 2000 ਏਕੜ ਦੇ ਰਕਬੇ ਵਿੱਚ ਜਿਹੜੀ ਆ ਕਿਸਾਨਾਂ ਵੱਲੋਂ ਕੀਤੀ ਗਈ ਆ, ਅਤੇ ਬਹੁਤ ਸਾਰੇ ਕਿਸਾਨ ਵੀਰਾਂ ਵੱਲੋਂ ਵੀ ਜਿਹੜਾ ਵਾ ਉਹ ਸਵਾਲ ਆ ਰਿਹਾ ਵੀ ਇਹਦੀ ਆਪਾਂ ਕਿਵੇਂ ਵਰਤੋਂ ਕਰੀਏ। ਉਹਦੇ ਵਿੱਚ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਜਾਂਦੀ ਆ, ਉਹ ਹੈਗੀ 130 ਕਿਲੋ।
ਹਾਂਜੀ।
130 ਕਿਲੋ, ਉਹ 130 ਕਿਲੋ ਨੂੰ ਵੀ ਜਿਹੜਾ ਤੁਸੀਂ ਚੌਥੇ ਹਫ਼ਤੇ, ਛੇਵੇਂ ਹਫ਼ਤੇ ਤੇ ਨੌਵੇਂ ਹਫ਼ਤੇ ਬਿਜਾਈ ਤੋਂ ਬਾਅਦ, ਮੰਨ ਲਓ ਆਪਾਂ ਅਸੀਂ ਬਿਜਾਈ ਕੀਤੀ ਹੈ ਤਾਂ ਉਸ ਤੋਂ ਚੌਥੇ ਹਫ਼ਤੇ, ਛੇਵੇਂ ਹਫ਼ਤੇ ਤੇ ਨੌਵੇਂ ਹਫ਼ਤੇ ਆਪਾਂ ਉਦੋਂ ਜਿਹੜੀ ਆ ਉਹਦੀ ਜਿਹੜੀ ਆ ਉਹ ਕਰਨੀ ਆ ਆਪਾਂ।
ਚੌਥੇ ਹਫ਼ਤੇ, ਨੌਵੇਂ ਹਫ਼ਤੇ ਤੇ ਕਈ ਕਿਸਾਨ ਡਾਕਟਰ ਸਾਹਿਬ ਝੋਨਾ ਬੀਜਣ ਤੋਂ ਪਹਿਲਾਂ ਹਰੀ ਖਾਦ ਬੀਜਦੇ ਆ, ਜਿਵੇਂ ਮੂੰਗੀ ਹੋ ਗਈ, ਤੇ ਉਹਨਾਂ ਵਾਸਤੇ ਉਹ ਵੀ ਖਾਦ ਓਨੀ ਵਰਤਣਗੇ ਜਾਂ ਘੱਟ ਵਰਤਣਗੇ?
ਨਹੀਂ, ਉਹ ਦੇਖੋ ਹੁਣ ਆਪਾਂ ਜਿਹੜੀ ਹਰੀ ਖਾਦ ਆ, ਚਾਹੇ ਉਹ ਦੇਸੀ ਰੂੜੀ ਪਾਈ ਆ, ਬਹੁਤ ਸਾਰੇ ਕਿਸਾਨ ਵੱਲੋਂ ਕੀਤੀ ਗਈ ਹੈ ਨਾ। ਕਈ ਕਿਸਾਨ ਵੀਰੋ ਮੂੰਗੀ ਬੀਜੀ ਗਈ ਆ, ਵੀ ਇਹ ਸੋਚ ਕੇ ਵੀ ਜੇਕਰ ਬਾਰਿਸ਼ ਆ ਗਈ ਤੇ ਫਿਰ ਵਿੱਚ ਵਾਹ ਦਿਆਂਗੇ, ਜੇ ਪੱਕ ਗਈ ਤੇ ਫਿਰ
ਫਿਰ ਆਮਦਨੀ ਹੋਈ
ਲੈ ਲਾਂਗੇ, ਦਾਣੇ ਲੈ ਲਾਂਗੇ। ਹੁਣ ਉਹਦੇ ਵਿੱਚ ਸਵਾਲ ਹੁੰਦਾ ਕਿ ਆਪਾਂ ਜੇਕਰ ਅਸੀਂ ਦੇਸੀ ਰੂੜੀ ਪਾਈ ਆ, ਫਿਰ ਆਪਾਂ ਕਿੰਨੀ ਘਟਾ, ਫਿਰ 16 ਕਿਲੋ ਘਟਾ ਸਕਦੇ ਹਾਂ। ਜੇ ਆਪਾਂ ਹਰੀ ਖਾਦ ਜਾਂ ਮੂੰਗੀ ਵਿੱਚ ਵਾਈ ਆ, ਫਿਰ 25 ਕਿਲੋ ਤੱਕ ਘਟਾ ਸਕਦੇ ਉਹਦੇ ਵਿੱਚ। ਜੇ ਮੰਨ ਲਓ 90 ਕਿਲੋ ਆ ਤਾਂ ਉਹਦੇ ਚੋਂ ਘਟਾ ਕੇ ਤੇ 65 ਕਿਲੋ ਕਰ ਲਓ, 65 ਕਿਲੋ ਫਿਰ 3 ਕਿਲੋ ਚੇਂਜ ਵੰਡ ਲਓ। ਸੋ ਇਸ ਤਰ੍ਹਾਂ ਅਸੀਂ ਉਹਨੂੰ ਘਟਾ ਸਕਦੇ ਹਾਂ, ਪਰ ਲਵਾਈ ਤੋਂ 2-3 ਦਿਨ ਪਹਿਲਾਂ ਆਪਾਂ ਵਿੱਚ ਦਬਾ ਕੇ ਬਾਅਦ ਵਿੱਚ ਕੱਦੂ ਕਰਕੇ ਉਹਨੂੰ ਜਿਹੜਾ ਵਾ ਆਪਾਂ ਲਾ ਸਕਦੇ ਹਾਂ।
ਠੀਕ ਹੈ। ਤੇ ਇੱਕ ਡਾਕਟਰ ਸਾਹਿਬ, ਤੁਸੀਂ ਛੋਟੇ ਤੱਤਾਂ ਦੀ ਗੱਲ ਕੀਤੀ, ਜਿਹੜਾ ਜ਼ਿੰਕ ਸਲਫੇਟ, ਫੈਰਸ ਸਲਫੇਟ ਜਿਹੜਾ ਤੁਸੀਂ ਕਿਹਾ ਵੀ ਸਪਰੇਅ ਕਰਨਾ, ਉਹਦੀ ਨਿਸ਼ਾਨੀ ਕੀ ਹੈ ਜੀ? ਕਿਵੇਂ ਪਤਾ ਲੱਗੇ ਕਿਸਾਨ ਨੂੰ ਵੀ ਹੁਣ ਜ਼ਿੰਕ ਦੀ ਘਾਟ ਆ ਜਾਂ ਲੋਹੇ ਦੀ ਘਾਟ ਆ?
ਉਹਦੇ ਵਿੱਚ ਡਾਕਟਰ ਅਸ਼ਵਨੀ, ਇਹ ਦੇਖੋ, ਮੰਨ ਲਓ ਆਪਾਂ ਮਹੀਨੇ ਮਹੀਨੇ ਜਦੋਂ ਲਵਾਈ, ਤੁਹਾਡੀ ਲਵਾਈ ਨੂੰ ਤੁਹਾਡਾ ਮਹੀਨਾ ਕੁ ਹੋ ਜਾਂਦਾ ਵਾ। ਸੋ ਉਹਦੇ ਵਿੱਚ ਕਈ ਵਾਰੀ ਹੁੰਦਾ ਕਿ ਜਿਹੜੀ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਨੇ ਹਲਕੀਆਂ ਜ਼ਮੀਨਾਂ ਨੇ, ਜਿਹਦੇ ਵਿੱਚ ਰੇਤਲਾਪਣ ਜ਼ਿਆਦਾ ਵਾ, ਉਹਦੇ ਵਿੱਚ ਜਿਹੜੇ ਹੁੰਦੇ ਨੇ ਪੱਤੇ ਬੂਟੇ ਹੁੰਦੇ ਆ, ਉਹ ਪੀਲੇ ਰੰਗ 'ਚ ਹੋ ਜਾਂਦੇ ਆ ਤੌੜੀਆਂ ਦੇ ਵਿੱਚ, ਜੇ ਜ਼ਿਆਦਾ ਹੋ ਜਾਂਦੇ ਤਾਂ ਚਿੱਟੇ ਰੰਗ 'ਚ ਵੀ ਹੋ ਜਾਂਦੇ ਆ। ਸੋ ਜੇਕਰ ਉੱਥੇ ਆਪਾਂ ਯੂਰੀਆ ਜ਼ਿਆਦਾ ਪਾਈ ਜਾਵਾਂਗੇ ਵੀ ਉਹ ਤੁਰਦੀ ਨਹੀਂ, ਉਹ ਚੱਲਦੀ ਨਹੀਂ ਹੈਗੀ, ਪਰ ਉਹ ਕੰਮ ਨਹੀਂ ਕਰੇਗੀ ਜਿੰਨਾ ਚਿਰ ਆਪਾਂ ਫੈਰਸ ਸਲਫੇਟ ਦੀ ਆਪਾਂ ਸਪਰੇਅ ਨਹੀਂ ਕਰਾਂਗੇ। ਸੋ ਉਹਦੇ ਵਿੱਚ ਸਾਡੀ ਲੋਹੇ ਦੀ ਘਾਟ ਹੁੰਦੀ ਆ, ਉਹਦੀ ਪੂਰਤੀ ਵਾਸਤੇ 1 ਕਿਲੋ ਫੈਰਸ ਸਲਫੇਟ ਨੂੰ 100 ਲੀਟਰ ਪਾਣੀ ਵਿੱਚ ਘੋਲ ਕੇ ਆਪਾਂ ਉਹਦੀ ਜਿਹੜੀ ਆ ਉਹ ਸਪਰੇਅ ਕਰ ਦਿਆਂਗੇ। ਹਫ਼ਤੇ ਬਾਅਦ ਜੇ ਲੋੜ ਪੈਂਦੀ, ਹਫ਼ਤੇ ਬਾਅਦ ਫਿਰ ਦੁਬਾਰਾ ਕਰ ਦਿਓ, ਤੁਹਾਡੀ ਬਹੁਤ ਵਧੀਆ ਫਸਲ ਚੱਲੇਗੀ। ਇਸ ਤੋਂ ਇਲਾਵਾ ਜਿਹੜੀ ਜ਼ਿੰਕ ਸਲਫੇਟ ਆ, ਜ਼ਿੰਕ ਸਲਫੇਟ ਦੇਖੋ ਕਿ ਉਹਦੇ 'ਚ ਜਦੋਂ ਘਾਟ ਆ ਜਾਂਦੀ ਆ ਤੇ ਬੂਟੇ ਵੱਧਦੇ ਨਹੀਂ ਹੈਗੇ, ਗੁੱਛਾ ਜਿਹਾ ਹੋ ਜਾਂਦਾ ਵਾ, ਮਤਲਬ ਕਿ ਬੂਝਾ ਜਿਹਾ ਬਣ ਜਾਂਦਾ ਵਾ ਤੇ ਹੇਠਲੇ ਪੱਤਿਆਂ ਉੱਤੇ ਦਾਗ ਦਾਗ ਪੈ ਜਾਂਦੇ, ਜੰਗਾਲੇ ਜਿਹੇ ਜਾਂਦੇ ਆ, ਹੈ ਨਾ। ਸੋ ਉਹਦੇ ਵਿੱਚ ਉਹ ਉਸ 'ਤੇ ਆਪਾਂ ਜਿਹੜੀ ਆ ਉਹ ਜਿੰਨਾ ਤੁਹਾਡੇ ਖੇਤਾਂ ਵਿੱਚ ਹੈਗੀ ਆ, ਉੱਥੇ ਵੀ ਜਿੱਦਾਂ ਪਹਿਲਾਂ ਗੱਲ ਕੀਤੀ ਹੈ ਕਿ ਜੇ 33% ਆ ਤੇ ਫਿਰ ਅਸੀਂ ਜਿਹੜਾ ਵਾ ਉਹ 16.5 ਕਿਲੋ, 21% ਆ ਤੇ ਫਿਰ ਉਹ 25 ਕਿਲੋ ਜ਼ਿੰਕ ਸਲਫੇਟ ਪਾ ਸਕਦੇ ਹਾਂ। ਪਰ ਫਿਰ ਵੀ ਜੇਕਰ ਤੁਹਾਡੀ ਬਾਅਦ ਵਿੱਚ ਖੇਤਾਂ 'ਚ ਆ ਜਾਂਦੀ ਆ, ਫਿਰ ਆਪਾਂ 1 ਕਿਲੋ ਜ਼ਿੰਕ ਸਲਫੇਟ ਨੂੰ ਜਿਹੜੀ ਆਪਾਂ ਸਪਰੇਅ ਕਰ ਸਕਦੇ ਹਾਂ। ਸੋ ਉਹਦੇ ਵਿੱਚ ਇਹ ਹੈ ਕਿ 1 ਕਿਲੋ ਜ਼ਿੰਕ ਸਲਫੇਟ ਲੈ ਕੇ ਅੱਧਾ ਕਿਲੋ ਜਿਹੜਾ ਤੁਹਾਡਾ ਹੈਗਾ ਵਾ ਆਪਣਾ ਚੂਨਾ, ਉਹਨੂੰ ਵੱਖਰਾ ਘੋਲ ਕੇ ਜਿਸ ਤਰ੍ਹਾਂ ਪਾਣੀ ਜਿਹੜਾ ਉਹਦੇ 'ਚ ਪਾ ਲਓ, ਉਹਨੂੰ ਸਪਰੇਅ ਕਰਦੇ ਬੜੇ ਛੇਤੀ ਆਰਾਮ ਨਾਲ।
ਹੋਰ ਕੋਈ ਅੰਤ ਵਿੱਚ ਡਾਕਟਰ ਸਾਹਿਬ ਕੋਈ ਹੋਰ ਗੱਲਬਾਤ ਜਿਹੜੀ ਤੁਸੀਂ ਕਿਸਾਨ ਵੀਰਾਂ ਨੂੰ ਕਹਿਣਾ ਚਾਹੁੰਦੇ ਹੋ ਖਾਦਾਂ ਦੇ ਸੰਬੰਧ ਵਿੱਚ?
ਸੋ ਕਿਸਾਨ ਵੀਰੋ, ਲਾਸਟ ਵਿੱਚ ਮੇਰੀ ਬੇਨਤੀ ਇਹ ਆ ਵੀ ਆਪਾਂ ਖਾਦਾਂ ਦੀ ਜਿਹੜੀ ਵਰਤੋਂ ਜਿਹੜੀ ਆ ਉਹ ਬੜੀ ਹਿਸਾਬ ਨਾਲ ਕਰੀਏ। ਕਿਸੇ ਦੇ ਵੇਖਾ ਵੇਖੀ ਜਿਹੜੀ ਆ ਉਹ ਆਪਾਂ ਵੱਧ ਯੂਰੀਆ ਨਾ ਪਾਈਏ ਵੀ ਉਹਨੇ ਤਿੰਨ ਬੋਰੀਆਂ, ਮੈਂ ਚਾਰ ਬੋਰੀਆਂ ਪਾ ਲਾਂਗੇ। ਜਿੰਨੀ ਤੁਸੀਂ ਖਰਚਾ ਵਧਾਈ ਜਾਵਾਂਗੇ, ਤੁਹਾਡੀ ਝਾੜ ਜਿਹੜਾ ਉਹ ਘਟੀ ਜਾਊਗਾ। ਮੰਨ ਲਓ ਆਪਾਂ ਇੱਕ ਯੂਰੀਆ DAP ਦੀ ਬੋਰੀ ਪਾ ਲਈ, 1400 ਰੁਪਏ ਦੀ ਪੈ ਗਈ, 1300-1400 ਰੁਪਏ ਦੀ ਪੈ ਗਈ। ਫਿਰ ਹੋਰ ਇੱਕ ਬਾਟਮ ਅਸੀਂ ਕਿਸੇ ਦੁਕਾਨ 'ਤੇ ਬਾਇਓ ਫਰਟੀਲਾਈਜ਼ਰ ਵਗੈਰਾ ਵਗੈਰਾ ਪਾ ਤੀ ਕੋਈ, ਤਕਰੀਬਨ 2-3 ਹਜ਼ਾਰ ਦਾ ਜਿਹੜਾ ਕਿਸਾਨ ਜਿਹੜੇ ਆ ਵਾਧੂ ਖਰਚਾ ਕਰ ਜਾਂਦੇ ਆ। ਜੇ ਆਪਾਂ 2-3 ਹਜ਼ਾਰ ਕਰਦਾ ਤਾਂ ਇਹਦਾ ਮਤਲਬ ਕਿ ਤੁਹਾਡਾ 1.5 ਕੁਇੰਟਲ ਜਿਹੜਾ ਝਾੜ ਆਟੋਮੈਟਿਕਲੀ ਘੱਟ ਗਿਆ। ਸੋ ਮੇਰੀ ਬੇਨਤੀ ਇਹ ਹੈ ਕਿ ਆਪਾਂ ਜਿਹੜੀਆਂ ਖਾਦਾਂ ਦੀ ਵਰਤੋਂ ਜਿਹੜੀ ਹੈ ਜੋ ਸਿਫਾਰਸ਼ਾਂ ਕੀਤੀਆਂ ਗਈਆਂ ਨੇ ਉਹਦੇ ਮੁਤਾਬਿਕ ਕਰੀਏ, ਤਾਂ ਜੋ ਸਾਡੀ ਫਸਲ ਦੇ ਉੱਤੇ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਹੋਵੇ।
ਤਾਂ ਧੰਨਵਾਦ ਡਾਕਟਰ ਸਾਹਿਬ ਬਹੁਤ ਬਹੁਤ ਤੁਹਾਡਾ। ਤਾਂ ਬਹੁਤ ਹੀ ਅਣਮੁੱਲੀ ਜਾਣਕਾਰੀ ਡਾਕਟਰ ਸਾਹਿਬ ਨੇ ਆਪਾਂ ਨੂੰ ਦਿੱਤੀ। ਉਮੀਦ ਹੈ ਕਿ ਸਾਰੇ ਕਿਸਾਨ ਵੀਰਾਂ ਦੇ ਇਹ ਜਾਣਕਾਰੀ ਕੰਮ ਆਊਗੀ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਹੋਰ ਕਿਸਾਨ ਵੀਰਾਂ ਨਾਲ ਇਹ ਵੀਡੀਓ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ। ਇਹ ਬੰਦ ਹੋ ਗਿਆ ਸੀ, ਲਾਈਟ ਚਲ ਗਈ,
ਲਾਈਟ ਚਲੀ ਗਈ।
ਅੱਖਾਂ ਬੰਦ।